ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਮਹਲਾ ਚੌਥਾ। ਤੁਮ ਦਿਆਲ ਸਰਬ ਦੁਖ ਭੰਜਨ, ਇਕ ਬਿਨਉ ਸੁਣੋ ਦੇ ਕਾਨੇ। ਜਿਸ ਤੇ ਤੁਮ ਹਰ ਜਾਣੈ ਸੁਆਮੀ, ਸੋ ਸਤਿਗੁਰ ਮੇਲ ਮੇਰੇ ਪ੍ਰਾਨੇ। ਰਾਮ ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੈ, ਹਮ ਮੂੜ ਮੁਗਧ ਅਸੁਧ ਮਤ ਹੋਤੇ। ਗੁਰ ਸਤਿਗੁਰ ਕੈ ਬਚਨ ਹਰ ਹਮ ਜਾਣੇ। ਰਹਾਉ। ਜਿਤਨੇ ਰਸ ਅਨ ਰਸ ਹਮ ਦੇਖੇ, ਸਭ ਤਿਤਨੇ ਫੀਕ ਫਿਕਾਨੇ। ਹਰ ਕਾ ਨਾਮ ਅੰਮ੍ਰਿਤ ਰਸ ਚਾਖਿਆ, ਮਿਲ ਸਤਿਗੁਰ ਮੀਠ ਰਸ ਗਾਨੇ। ਜਿਨ ਕੋ ਗੁਰ ਸਤਿਗੁਰ ਨਹੀਂ ਭੇਟਿਆ, ਤੇ ਸਾਕਤ ਮੂੜ ਦੀਵਾਨੇ। ਤਿਨ ਕੇ ਕਰਮਹੀਨ ਧੁਰ ਪਾਏ, ਦੇਖ ਦੀਪਕ ਮੋਹ ਪਚਾਨੇ। ਜਿਨ ਕੋ ਤੁਮ ਦਇਆ ਕਰ ਮੇਲੋ, ਤੇ ਹਰ ਹਰ ਸੇਵ ਲਗਾਨੇ। ਜਨ ਨਾਨਕ ਹਰ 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 ਜਪ ਪ੍ਰਗਟੇ, ਮਤ ਗੁਰਮਤਿ ਨਾਮ ਸਮਾਨੇ। ਜਿਨ ਕੋ ਤੁਮ ਦਇਆ ਕਰ ਮੇਲੋ, ਤੇ ਹਰ ਹਰ ਸੇਵ ਲਗਾਨੇ। ਜਨ ਨਾਨਕ ਹਰ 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 ਜਪ ਪ੍ਰਗਟੇ, ਮਤ ਗੁਰਮਤਿ ਨਾਮ ਸਮਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਉਣਹੱਤਰ ਅਤੇ ਇੱਕ ਸੌ ਸੱਤਰ ਦੇ ਉੱਪਰ ਅੰਕਿਤ ਹੈ।
ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਰਾਮ ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ, ਹਮ ਮੂੜ ਮੁਗਧ ਅਸੁੱਧ ਮਤ ਹੋਤੇ, ਗੁਰ ਸਤਿਗੁਰ ਕੈ ਬਚਨ ਹਰ ਹਮ ਜਾਣੇ। ਰਹਾਉ। ਰਾਮ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ, ਮੈਂ ਆਪਣੇ ਸਤਿਗੁਰੂ ਨੂੰ ਪਾਰ ਬ੍ਰਹਮ ਕਰਕੇ ਮੰਨਦਾ ਹਾਂ। ਵੈਸੇ ਵੀ ਗੁਰਬਾਣੀ ਦਾ ਸਿਧਾਂਤ ਹੈ, ਨਾਨਕ ਸੋਧੇ ਸਿਮਰਤ ਵੇਦ ਪਾਰ ਬ੍ਰਹਮ ਗੁਰ ਨਾਹੀ ਭੇਦ। ਤੇ ਸਤਿਗੁਰੂ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਵੀ ਨਹੀਂ ਹੈ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਸਾ ਕੀ ਵਾਰ ਦੀ ਛੇਵੀਂ ਪੌੜੀ ਵਿੱਚ ਬਖਸ਼ਿਸ਼ ਕਰਦੇ ਆ। ਸਭ ਕਹਿੰਦੇ, ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ। ਸਤਿਗੁਰ ਮਿਲੈ ਸਦਾ ਮੁਕਤ ਹੈ ਜਿਨ ਵਿੱਚੋਂ ਮੋਹ ਚੁਕਾਇਆ। ਉੱਤਮ ਇਹ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਰਾਮ ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ, ਅਸੀਂ ਸਤਿਗੁਰੂ ਨੂੰ ਪਾਰ ਬ੍ਰਹਮ ਕਰਕੇ ਮੰਨਿਆ, ਕਿਉਂਕਿ ਬਾਣੀ ਨੇ ਸਾਨੂੰ ਪਰਮੇਸ਼ਰ ਨਾਲ ਜੋੜਨਾ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਤਿਗੁਰੂ ਜੀ, ਹਮ ਮੂੜ ਮੁਗਧ, ਅਸੀਂ ਮੂਰਖ ਹਾਂ, ਮਹਾ ਮੂਰਖ ਹਾਂ। ਅਸ਼ੁੱਧ, ਸਾਡੀ ਜਿਹੜੀ ਮਤ ਹੈ ਨਾ ਅਸ਼ੁੱਧ ਹੈ, ਮੈਲੀ ਹੈ, ਅਸ਼ੁੱਧ ਮਤ ਹੋਤੇ, ਪਰ ਗੁਰ ਸਤਿਗੁਰ ਕੇ ਬਚਨ ਹਰ ਹਮ ਜਾਣੇ। ਪਰ ਗੁਰੂ ਕੇ ਬਚਨਾਂ ਨੂੰ ਜਦੋਂ ਦਾ ਜਾਣਿਆ ਨਾ, ਤੇ ਤੇਰੇ ਨਾਲ ਸਾਂਝ ਪੈ ਗਈ, ਹਰ ਹਮ ਜਾਣੇ। ਗੁਰ ਸਤਿਗੁਰ ਕੈ ਬਚਨ ਹਰ ਹਮ ਜਾਣੇ। ਤੇ ਅਸੀਂ ਤੇਰੇ ਬਚਨਾਂ ਦੇ ਨਾਲ ਜੁੜ ਕੇ ਪਰਮੇਸ਼ਰ ਨੂੰ ਸਮਝਿਆ, ਪਰਮੇਸ਼ਰ ਦੇ ਦਰ ਦੀ ਸੋਝੀ ਆਈ ਹੈ। ਗੁਰ ਸਤਿਗੁਰ ਕੈ ਬਚਨ ਹਰ ਹਮ ਜਾਣੇ। ਰਹਾਉ। ਤੁਮ ਦਿਆਲ ਸਰਬ ਦੁਖ ਭੰਜਨ, ਹੇ ਸਤਿਗੁਰੂ ਜੀ, ਤੁਸੀਂ ਦਿਆਲ ਹੋ, ਤੁਸੀਂ ਸਾਰੇ ਦੁੱਖ ਦੂਰ ਕਰਨ ਵਾਲੇ ਹੋ। ਇੱਕ ਬਿਨੋ ਸੁਣੋ ਦੇ ਕਾਨੇ, ਕੰਨ ਦੇ ਕੇ ਭਾਵ ਧਿਆਨ ਦੇ ਨਾਲ ਮੇਰੀ ਬੇਨਤੀ ਸੁਣੋ, ਕਿਉਂਕਿ ਸਾਡੀ ਜਿਹੜੀ ਅਰਦਾਸ ਹੈ ਨਾ, ਉਹ ਵੀ ਸਤਿਗੁਰੂ ਦੇ ਚਰਨਾਂ ਦੇ ਵਿੱਚ ਹੈ। ਕੋਈ ਦੁਨੀਆ ਦੀ ਤਾਕਤ ਜਿਹੜੀ ਹੈ, ਕੋਈ ਵੱਡੇ ਤੋਂ ਵੱਡਾ ਰਿਸ਼ਤਾ ਹੋਵੇ, ਕੁਛ ਵੀ ਇਸ ਸੰਸਾਰ ਦੇ ਵਿੱਚ, ਪਰ ਕਿੰਨੇ ਕੁ ਦਿਨ ਆਪਣੀ ਗੱਲ ਸੁਣ ਸਕਦਾ ਹੈ? ਤੇ ਸਾਡੇ ਦੁੱਖ ਸਾਡੇ ਸੁੱਖ ਸੁਣਨ ਵਾਲਾ ਉਹ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਹੈ। ਸਤਿਗੁਰੂ ਕਹਿੰਦੇ ਨਾ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਹੇ ਸਤਿਗੁਰੂ ਜੀ, ਤੁਮ ਦਿਆਲ ਸਰਬ ਦੁੱਖ ਭੰਜਨ, ਇਕ ਬਿਨੋ ਸੁਣੋ ਦੇ ਕਾਨੇ। ਧਿਆਨ ਦੇ ਨਾਲ ਤੁਸੀਂ ਮੇਰੀ ਬੇਨਤੀ ਸੁਣੋ। ਜਿਸ ਤੇ ਤੁਮ ਹਰ ਜਾਣੇ ਸੁਆਮੀ, ਸੋ ਸਤਿਗੁਰ ਮੇਲ ਮੇਰੇ ਪ੍ਰਾਨੇ। ਹੇ ਸਤਿਗੁਰੂ ਜੀ, ਜਿਸ ਸਤਿਗੁਰੂ ਨੂੰ ਮਿਲ ਕੇ ਤੇਰੀ ਸਮਝ ਆਉਣੀ ਹੈ ਨਾ ਪਰਮੇਸ਼ਰ ਜੀ, ਜਿਸ ਤੇ ਤੁਮ ਹਰ ਜਾਣੇ ਸੁਆਮੀ, ਸੋ ਸਤਿਗੁਰ ਮੇਲ ਮੇਰੇ ਮੇਰਾ ਪ੍ਰਾਨੇ, ਮੇਰੀ ਜਿੰਦ ਦਾ ਸਹਾਰਾ ਉਹ ਮੇਰਾ ਸਤਿਗੁਰੂ ਮੈਨੂੰ ਮਿਲਾ ਦੇ। ਪਾਤਸ਼ਾਹ ਕਹਿੰਦੇ ਨਾ, ਗੁਰੂ ਰਾਮਦਾਸ ਜੀ ਕਹਿੰਦੇ, ਹਮ ਅੰਧਲੇ ਅੰਧ ਬਿਖੇ ਬਿਖਰਾਤੇ ਕਿਉ ਚਾਲੇ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਣ ਪਾਲੀ। ਸਭ ਕਹਿੰਦੇ ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਇੰਨਾ ਕੁ ਨਹੀਂ ਗੱਲ ਸੁਣ ਕੇ ਕਿ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਆਏ ਆ, ਜਿੱਥੇ ਗੁਰੂ ਸਾਹਿਬ ਜੀ ਆਏ, ਅਸੀਂ ਵੀ ਉੱਥੇ ਜਾਣਾ, ਵੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਪਰ ਜਿਹੜੀ ਗੱਲ ਕਹਿੰਦੇ, ਕਹਿੰਦੇ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਹਾਂ, ਜੋ ਗੁਰੂ ਕਹਿ ਰਿਹਾ ਉਹਨੂੰ ਸੱਤ ਕਰਕੇ ਮੰਨੋ, ਉਹਨੂੰ ਭਲਾ ਕਰਕੇ ਮੰਨ ਲਓ, ਉਹ ਤਾਂ ਕਰਦਾ ਹੀ ਹੈ। ਤੁਮ ਕਰੋ ਭਲਾ ਹਮ ਭਲੋ ਨਾ ਜਾਣੇ, ਤੁਮ ਸਦਾ ਸਦਾ ਦਿਆਲਾ। ਇਹ ਸਤਿਗੁਰੂ ਤੂੰ ਤਾਂ ਹਮੇਸ਼ਾ ਹੀ ਦਿਆਲਤਾ ਕਰਦਾ ਹੈ, ਪਰ ਅਸੀਂ ਨਹੀਂ ਜਾਣਦੇ। ਤੁਮ ਕਰੋ ਭਲਾ ਹਮ ਭਲੋ ਨਾ ਜਾਣੇ, ਤੁਮ ਸਦਾ ਸਦਾ ਦਿਆਲਾ। ਇਹ ਕਿਰਪਾ ਕਰੋ ਪਰਮੇਸ਼ਰ ਜੀ, ਜਿਸ ਤੇ ਤੁਮ ਹਰ ਜਾਣੇ ਸੁਆਮੀ, ਸੋ ਸਤਿਗੁਰ ਮੇਲ ਮੇਰਾ ਪ੍ਰਾਨੇ। ਰਾਮ ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ, ਹਮ ਮੂੜ ਮੁਗਧ ਅਸ਼ੁੱਧ ਮਤ ਹੋਤੇ, ਗੁਰ ਸਤਿਗੁਰ ਕੈ ਬਚਨ ਹਰ ਹਮ ਜਾਣੇ। ਰਹਾਉ। ਜਿਤਨੇ ਰਸ ਅਨ ਰਸ ਹਮ ਦੇਖੇ, ਸਭ ਤਿਤਨੇ ਫੀਕ ਫਿਕਾਨੇ।
ਦੁਨੀਆ ਦੇ ਜਿੰਨੇ ਵੀ ਰਸ ਹੈ, ਜਿੰਨੇ ਵੀ ਅਨਰਸ ਹੈ, ਤਰ੍ਹਾਂ ਤਰ੍ਹਾਂ ਦੇ ਸਵਾਦ, ਜਿਤਨੇ ਰਸ ਅਨਰਸ ਹਮ ਦੇਖੇ ਸਭ ਤਿਤਨੇ ਫੀਕ ਬਖਾਨੇ। ਪਰ ਹੇ ਸਤਿਗੁਰੂ ਮਹਾਰਾਜ, ਤੇਰੇ ਨਾਮ ਤੋਂ ਸਭ ਫਿੱਕਾ ਹੈ, ਕਿਉਂਕਿ ਤੇਰਾ ਨਾਮ ਹੀ ਮਿੱਠਾ ਹੈ। ਹੁਣ ਵੱਖਰੀ ਗੱਲ ਹੈ ਕਿ ਗੁਰੂ ਪਾਤਸ਼ਾਹ ਨੇ ਜਿਹਦੀ ਸਿਧਾਂਤਾਂ ਦੇ ਨਾਲ ਸਾਨੂੰ ਜੋੜਿਆ, ਜਿਹੜੀ ਕਿਰਪਾ ਸਤਿਗੁਰੂ ਨੇ ਸਾਡੇ ਤੇ ਕੀਤੀ, ਅੱਜ ਸਿੱਖ ਸਮਝਣ ਵਾਸਤੇ ਤਿਆਰ ਨਹੀਂ। ਮੈਂ ਪਿੱਛੇ ਵੀ ਬੇਨਤੀ ਕੀਤੀ ਸੀ, ਗੁਰੂ ਮਹਾਰਾਜ ਨੇ ਉਹਨਾਂ ਲੋਕਾਂ ਦੀ ਗੁਲਾਮੀ ਨੂੰ ਦੂਰ ਕਰ ਦਿੱਤਾ ਜਿਨ੍ਹਾਂ ਨੇ ਗੁਲਾਮੀ ਨੂੰ ਆਪਣੀ ਤਕਦੀਰ ਹੀ ਸਮਝ ਲਿਆ ਸੀ, ਜਿਨ੍ਹਾਂ ਨੇ ਗੁਲਾਮੀ ਨੂੰ ਆਪਣੀ ਤਕਦੀਰ ਸਮਝ ਲਿਆ ਸੀ, ਉਹਨਾਂ ਦੇ ਗਲੋਂ ਗੁਲਾਮੀ ਲਾਹੀ ਹੈ ਗੁਰੂ ਪਾਤਸ਼ਾਹ। ਸਾਨੂੰ ਇਹਨਾਂ ਦੁਨੀਆ ਦੇ ਕੱਚੇ ਰੰਗਾਂ ਤੋਂ ਤੋੜਿਆ, ਸਾਨੂੰ ਪੱਕੇ ਰੰਗਾਂ ਦੇ ਨਾਲ ਜੋੜਿਆ, ਪਰਮੇਸ਼ਰ ਦੇ ਨਾਮ ਦੇ ਰੰਗ ਦੇ ਨਾਲ ਜੋੜਿਆ। ਅੱਜ ਉਹ ਦੇਖਦੇ ਹਾਂ ਰੰਗਾਂ ਦੇ ਨਾਲ ਖੇਡੇ ਜਾ ਰਹੇ, ਕਿਉਂਕਿ ਜਿਸ ਵੇਲੇ ਸਤਿਗੁਰ ਦੀ ਬਾਣੀ ਤੋਂ ਅਸੀਂ ਦੂਰ ਹੋਵਾਂਗੇ, ਜਿੰਨਾ ਦੂਰ ਹੋਵਾਂਗੇ ਓਨਾ ਅਸੀਂ ਇਹਨਾਂ ਵਹਿਮਾਂ ਦੇ ਵਿੱਚ, ਭਰਮਾਂ ਦੇ ਵਿੱਚ, ਦੇਖਾ ਦੇਖੀ ਦੇ ਕਰਮਾਂ ਦੇ ਵਿੱਚ ਫਸਦੇ ਜਾਵਾਂਗੇ। ਜਿੰਨਾ ਅਸੀਂ ਗੁਰਬਾਣੀ ਤੋਂ ਦੂਰ ਹੋਵਾਂਗੇ, ਜਿੰਨਾ ਨੇੜੇ ਆਵਾਂਗੇ, ਜਿੰਨੀ ਗੁਰਬਾਣੀ ਨੂੰ ਸਮਝਣ ਦਾ ਯਤਨ ਕਰਾਂਗੇ, ਅਸੀਂ ਇਹਨਾਂ ਦੁਨੀਆ ਦੇ ਰਸਾਂ ਤੋਂ ਉੱਪਰ ਉੱਠ ਜਾਵਾਂਗੇ। ਜੋ ਸਤਿਗੁਰੂ ਚਾਹੁੰਦੇ ਆ, ਜੋ ਸਤਿਗੁਰੂ ਸਾਨੂੰ ਗੰਦਗੀ ਦੇ ਵਿੱਚੋਂ ਕੱਢਣਾ ਚਾਹੁੰਦੇ ਆ, ਜੋ ਸਤਿਗੁਰੂ ਸਾਡੇ ਤੇ ਕਿਰਪਾ ਕਰਨੀ ਚਾਹੁੰਦੇ। ਗੁਰੂ ਮਹਾਰਾਜ ਕਹਿੰਦੇ ਦੇਖੇ ਆ ਦੁਨੀਆ ਦੇ ਰੰਗ, ਦੁਨੀਆ ਦੇ ਰਸ ਵੀ ਦੇਖੇ ਆ, ਜਿਤਨੇ ਰਸ ਅਨ ਰਸ ਹਮ ਦੇਖੇ ਸਭ ਤਿਤਨੇ ਫੀਕ ਫਿਕਾਨੇ। ਗੁਰੂ ਮਹਾਰਾਜ ਉਹ ਸਾਰੇ ਫਿੱਕੇ ਆ। ਕਹਿਤਾ ਸੀ ਨਾ ਬਾਬਾ ਫਰੀਦ ਸਾਹਿਬ ਜੀ ਨੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਣ ਤੁਧ। ਜੇ ਅਸੀਂ ਅੱਜ ਵੀ ਸਵਾਦ ਦੇ ਵਿੱਚ ਫਸੇ ਹੋਏ ਆ ਨਾ, ਤੇ ਫਿਰ ਕਦੇ ਸਵਾਦ ਨਹੀਂ ਆ ਸਕਦਾ ਪਰਮੇਸ਼ਰ ਦੇ ਨਾਮ ਦਾ। ਜੇ ਆਪਾਂ ਬਾਹਰਲੇ ਸਵਾਦਾਂ ਦੇ ਵਿੱਚ ਹੀ ਫਸੇ ਆ, ਠੀਕ ਆ, ਸਰੀਰ ਨੂੰ ਚਲਾਉਣ ਵਾਸਤੇ ਭੋਜਨ ਚਾਹੀਦਾ। ਕਈ ਲੋਕ ਹੁੰਦੇ ਆ ਖਾਣ ਵਾਸਤੇ ਜੀਂਦੇ ਆ, ਕਈ ਜੀਣ ਵਾਸਤੇ ਖਾਂਦੇ ਆ, ਤੇ ਅਸੀਂ ਜੀਣ ਵਾਸਤੇ ਖਾਣਾ ਹੈ। ਅਲਪਹਾਰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ, ਕਿਉਂਕਿ ਉਹ ਗੱਲ ਸਾਨੂੰ ਯਾਦ ਰਹਿ ਜਾਂਦੀ ਹੈ।
ਜੋ ਸਤਿਗੁਰ ਨੇ ਸਾਨੂੰ ਕਹੀ ਨਾ, ਉਹ ਗੱਲ ਭੁੱਲ ਗਏ। ਆ ਦੁਨੀਆ ਦੀਆਂ ਗੱਲਾਂ ਜਿਹੜੀਆਂ ਉਹ ਸਾਡੇ ਜੀਵਨ ਦਾ ਆਧਾਰ ਬਣ ਜਾਂਦੀ ਹੈ। ਦੁਨੀਆ ਦੇ ਰਸ ਸਾਨੂੰ ਚੰਗੇ ਲੱਗਦੇ ਆ। ਗੁਰੂ ਮਹਾਰਾਜ ਕਹਿੰਦੇ ਭਾਈ ਇਹ ਦੁਨੀਆ ਦੇ ਜਿੰਨੇ ਰਸ ਹੈ ਸਾਰੇ ਅਸੀਂ ਦੇਖ ਲਏ। ਸਭ ਤਿਤਨੇ ਫੀਕ ਫਿਕਾਨੇ, ਹਰ ਕਾ ਨਾਮ ਅੰਮ੍ਰਿਤ ਰਸ ਚਾਖਿਆ। ਜਦੋਂ ਦੇ ਆਤਮਿਕ ਜੀਵਨ ਦੇਣ ਵਾਲੇ ਪਰਮੇਸ਼ਰ ਦੇ ਨਾਮ ਦੇ ਰਸ ਨੂੰ ਅਸੀਂ ਪ੍ਰਾਪਤ ਕੀਤਾ, ਮਿਲ ਸਤਿਗੁਰ ਮੀਠ ਰਸ ਗਾਨੇ। ਇੱਕ ਉਦਾਹਰਨ ਦੇ ਰਹੇ ਆ, ਕਹਿੰਦੇ ਜਿੱਦਾਂ ਗੰਨੇ ਦਾ ਰਸ ਹੁੰਦਾ ਨਾ, ਗੰਨੇ ਦਾ ਰਸ, ਉਸ ਤੋਂ ਵੱਧ ਕਹਿੰਦੇ ਆਨੰਦ ਆ ਗਿਆ, ਉਸ ਤੋਂ ਵੱਧ ਕਹਿੰਦੇ ਰਸ ਜੀਵਨ ਦੇ ਵਿੱਚ ਆ ਗਿਆ। ਹਰ ਕਾ ਨਾਮ ਅੰਮ੍ਰਿਤ ਰਸ ਚਾਖਿਆ, ਮਿਲ ਸਤਿਗੁਰ ਮੀਠ ਰਸ ਗਾਨੇ। ਜਿਨ ਕੋ ਸਤਿਗੁਰ ਨਹੀਂ ਭੇਟਿਆ, ਤੇ ਸਾਕਤ ਮੂੜ ਦੀਵਾਨੇ। ਜਿਨ ਕੋ ਗੁਰ ਸਤਿਗੁਰ ਨਹੀਂ ਭੇਟਿਆ, ਜਿਨ੍ਹਾਂ ਨੇ ਗੁਰੂ ਸਤਿਗੁਰੂ ਨਾਲ ਮਿਲਾਪ ਨਹੀਂ ਕੀਤਾ, ਤੇ ਸਾਕਤ ਮੂੜ ਦੀਵਾਨੇ। ਜੋ ਬੇਨਤੀ ਕਰ ਰਹੇ ਹਾਂ ਜੇ ਕਿਸੇ ਦੀ ਗੱਲ ਸਾਨੂੰ ਦਸ ਸਾਲ, ਵੀਹ ਸਾਲ, ਤੀਹ ਸਾਲ, ਪੰਜਾਹ ਸਾਲ ਵੀ ਯਾਦ ਰਹਿੰਦੀ ਹੈ ਕਿ ਫਲਾਣੇ ਬੰਦੇ ਨੇ ਮੈਨੂੰ ਇਦਾਂ ਕਿਹਾ ਸੀ, ਪਰ ਜੇ ਗੁਰਬਾਣੀ ਦੀ ਗੱਲ ਹੋਵੇ ਨਾ, ਹੁਕਮਨਾਮਾ ਹੀ ਪੁੱਛ ਲਓ ਕਿਸੇ ਨੂੰ ਸ਼ਾਮ ਨੂੰ ਵੀ ਸਵੇਰੇ ਕਿਹੜਾ ਆਇਆ ਸੀ, ਤੇ ਭੁੱਲ ਜਾਂਦਾ। ਇੱਕ ਬੰਦਾ ਮੈਨੂੰ ਕਹਿਣ ਲੱਗਾ, ਮਸਕੀਨ ਜੀ ਨਾ ਇੱਕ ਗੱਲ ਨੂੰ ਤਿੰਨ ਵਾਰੀ ਕਹਿੰਦੇ ਆ। ਮੈਂ ਕਿਹਾ ਚੰਗੀ ਗੱਲ ਹੈ ਨਾ। ਕਹਿੰਦੇ ਗੱਲ ਰਿਪੀਟ ਬਹੁਤ ਕਰਦੇ, ਇਸ ਕਰਕੇ ਉਹਨਾਂ ਦੀ ਕਥਾ ਨਹੀਂ ਮੈਂ ਸੁਣਦਾ। ਮਸਕੀਨ ਜੀ ਗੱਲ ਨੂੰ ਤਿੰਨ ਤਿੰਨ ਵਾਰੀ ਕਹਿੰਦੇ ਆ। ਅੱਜ ਹੀ ਮੈਂ ਕਹਿੰਦਾ ਕਥਾ ਸਵੇਰੇ ਸੁਣੀ ਹੈ, ਉਹ ਗੱਲ ਨੂੰ ਤਿੰਨ ਤਿੰਨ ਵਾਰੀ ਕਹਿ ਰਹੇ ਸੀ। ਮੈਂ ਕਿਹੜੀ ਗੱਲ ਸੀ? ਕਹਿੰਦਾ ਇਹ ਤਾਂ ਭੁੱਲ ਗਿਆ। ਕਹਿੰਦੇ ਇਸੇ ਕਰਕੇ ਮੈਂ ਕਿਹਾ ਤਿੰਨ ਵਾਰੀ ਕਹਿੰਦੇ ਆ ਵੀ ਇੱਕ ਬੰਦੇ ਨੂੰ ਯਾਦ ਰਵੇ, ਇਸ ਕਰਕੇ ਵਾਰ-ਵਾਰ ਕਹਿੰਦੇ ਆ ਵੀ ਸਾਨੂੰ ਯਾਦ ਹੋ ਜਾਏ। ਵਾਰ-ਵਾਰ ਕਹੇ ਨਾ ਗੁਰੂ ਪਾਤਸ਼ਾਹ, ਅਸੀਂ ਉਹੀ ਤਾਂ ਭੁੱਲ ਗਏ ਆ। ਪਾਤਸ਼ਾਹ ਕਹਿੰਦੇ ਜਿਨ ਕੋ ਗੁਰ ਸਤਿਗੁਰ ਨਹੀਂ ਭੇਟਿਆ ਤੇ ਸਾਕਤ ਮੂੜ ਦੀਵਾਨੇ। ਉਹ ਸਾਕਤ ਆ, ਟੁੱਟੇ ਹੋਏ ਆ, ਮੂਰਖ ਆ, ਦੀਵਾਨੇ ਕਹਿੰਦੇ ਝੱਲੇ ਆ, ਪਾਗਲ ਹੋ ਗਏ। ਤਿਨ ਕੇ ਕਰਮਹੀਨ ਧੁਰ ਪਾਏ, ਦੇਖ ਦੀਪਕ ਮੋਹ ਪਚਾਨੇ। ਉਹ ਕਰਮਾਂ ਤੋਂ ਹੀਣੇ ਆ, ਉਹਨਾਂ ਦੇ ਕਰਮ ਹੀ ਉਹਨਾਂ ਦੇ ਵੱਸ ਦੀ ਗੱਲ ਨਹੀਂ, ਉਹਨਾਂ ਦੇ ਕਰਮ ਹੀ ਇਦਾਂ ਦੇ ਆ। ਤਿਨ ਕੇ ਕਰਮਹੀਨ ਧੁਰ ਪਾਏ, ਦੇਖ ਦੀਪਕ ਮੋਹ ਪਚਾਨੇ। ਹੁਣ ਸਵਾਲ ਤਾਂ ਬਥੇਰੇ ਖੜੇ ਕਰ ਲੈਂਦੇ ਲੋਕ, ਪਰ ਜਵਾਬ ਨਹੀਂ ਆਉਂਦੇ। ਲਓ ਜੀ ਫਲਾਨਾ ਬੰਦਾ ਗੁਰਬਾਣੀ ਪੜ੍ਹਦਾ, ਇੰਨੇ ਦੁੱਖ ਹੈ, ਬਾਣੀ ਤਾਂ ਪੜ੍ਹਦਾ ਪਰ ਹੁਣ ਅਮਲ ਦੇ ਵਿੱਚ ਲਿਆਵਾਂਗੇ ਤਾਂ ਹੀ ਤਾਂ ਫਾਇਦਾ ਹੋਏਗਾ। ਪੜ੍ਹ ਲੈਣਾ ਇੱਕ ਗੱਲ ਹੈ, ਪਰ ਉਹਨੂੰ ਜੇ ਅਮਲ ਦੇ ਵਿੱਚ ਲੈ ਕੇ ਆਓਗੇ।
ਹੁਣ ਗੁਰੂ ਦੀ ਗਲਤੀ ਥੋੜ੍ਹੇ ਹੈ। ਕਬੀਰ ਸਾਚਾ ਸਤਿਗੁਰ ਕਿਆ ਕਰੇ ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਆਖੀਏ ਜਿਉ ਬਾਂਸ ਵਜਾਈਏ ਫੂਕ। ਸਤਿਗੁਰ ਦੀ ਗਲਤੀ ਥੋੜ੍ਹੇ ਹੈ। ਇਹ ਤਾਂ ਪੜ੍ਹ ਲਿਆ, ਪੜ੍ਹ ਕੇ ਉਹਨੂੰ ਵਿਚਾਰ ਕੇ ਉਹਨੂੰ ਅਮਲ ਦੇ ਵਿੱਚ ਲੈ ਕੇ ਆਉਣਾ। ਗੁਰੂ ਮਹਾਰਾਜ ਕਹਿੰਦੇ ਉਹ ਉਹਨਾਂ ਦੀ ਬੱਸ ਦੀ ਗੱਲ ਨਹੀਂ, ਉਹ ਕਰਮਾਂ ਤੋਂ ਹੀਣੇ ਆ, ਕਰਮ ਹੀ ਉਹਨਾਂ ਨੇ ਇਦਾਂ ਦੇ ਕੀਤੇ ਆ। ਤਿਨ ਕੇ ਕਰਮਹੀਨ ਧੁਰ ਪਾਏ ਦੇਖ ਦੀਪਕ ਮੋਹ ਪਚਾਨੇ। ਜਿਹੜਾ ਪਤੰਗਾ ਹੁੰਦਾ ਨਾ, ਉਹ ਦੀਪਕ ਦੀਵੇ ਦੀ ਲਾਟ ਤੇ ਸੜ ਕੇ ਮਰ ਜਾਂਦਾ ਹੈ। ਤੇ ਇਸੇ ਤਰ੍ਹਾਂ ਜਿਹੜੇ ਆਪਣੇ ਕਰਮਾਂ ਕਰਕੇ ਰੱਬ ਤੋਂ ਵਿਛੜੇ ਹੋਏ ਆ ਨਾ, ਤੇ ਮੋਹ ਦੇ ਵਿੱਚ ਫਸ ਕੇ ਜਿੱਦਾਂ ਉਹ ਪਤੰਗਾ ਸੜਦਾ ਨਾ ਦੀਵੇ ਦੀ ਲਾਟ ਤੇ, ਇਦਾਂ ਉਹ ਮੋਹ ਦੇ ਵਿੱਚ ਸੜ ਜਾਂਦੇ ਆ। ਪਾਤਸ਼ਾਹ ਕਹਿੰਦੇ ਦੇਖ ਦੀਪਕ ਮੋਹ ਪਚਾਨੇ, ਜਿਨ ਕੋ ਤੁਮ ਦਇਆ ਕਰ ਮੇਲੋ ਤੇ ਹਰ ਹਰ ਸੇਵ ਲਗਾਨੇ। ਹਾਂ, ਜਿਨ੍ਹਾਂ ਨੂੰ ਤੂੰ ਦਇਆ ਕਰਕੇ ਆਪਣੇ ਨਾਲ ਮਿਲਾ ਲੈਂਦਾ ਨਾ, ਉਹ ਤੇਰੀ ਸੇਵਾ ਭਗਤੀ ਵਿੱਚ ਲੱਗ ਜਾਂਦੇ। ਉਹ ਤੋਂ ਬਗੈਰ ਥੋੜ੍ਹੇ ਹੋ ਸਕਦੇ, ਉਹਦੀ ਕਿਰਪਾ ਹੈ। ਕਹਿ ਦੇਣਾ ਸੁਣ ਲੈਣਾ ਵੱਖਰੀ ਗੱਲ ਹੈ, ਪਰ ਮੈਂ ਹਮੇਸ਼ਾ ਬੇਨਤੀ ਕਰਦਾ, ਮੈਂ ਤਾਂ ਡਿਊਟੀ ਹੈ ਤਾਂ ਬੈਠਾ ਇੱਥੇ, ਤੁਸੀਂ ਭਾਗਾਂ ਵਾਲੇ ਹੋ, ਵੱਡੇ ਭਾਗ ਆ ਤੁਹਾਡੇ ਜੋ ਸਤਿਗੁਰ ਦੇ ਨਾਲ ਪਿਆਰ ਕਰਦੇ ਹੋ, ਚੱਲ ਕੇ ਸੰਗਤ ਕਰਦੇ ਹੋ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਜਿਹਦੇ ਉੱਪਰ ਸਤਿਗੁਰੂ ਦਿਆਲ ਹੁੰਦਾ ਹੈ, ਉਹਨੂੰ ਫੜ ਕੇ ਲਿਆਉਂਦਾ ਹੈ, ਉਹਦੇ ਉੱਪਰ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਕਿੱਡੀ ਕਿਰਪਾ ਹੈ। ਜਿਨ ਕੋ ਤੁਮ ਦਇਆ ਕਰ ਮੇਲੋ ਤੇ ਹਰ ਹਰ ਸੇਵ ਲਗਾਨੇ, ਉਹੀ ਤੇਰੀ ਸੇਵਾ ਭਗਤੀ ਵਿੱਚ ਲੱਗ ਸਕਦੀ, ਕਿਉਂਕਿ ਸੇਵਾ ਤਾਂ ਉਹਦੀ ਕਿਰਪਾ ਨਾਲ ਹੀ ਮਿਲਦੀ ਹੈ ਨਾ, ਉਹਦੀ ਰਹਿਮਤ ਦੇ ਨਾਲ ਹੀ ਮਿਲੇ। ਦੁਨੀਆ ਕਿੰਨੀ ਤੁਰੀ ਫਿਰਦੀ ਹੈ, ਕਿੰਨੇ ਪੜ੍ਹੇ ਲਿਖੇ ਦੁਨੀਆ ਲੋਕ ਫਿਰਦੇ ਹੈ, ਨਹੀਂ ਨਸੀਬ। ਗੁਰਦੁਆਰੇ ਦੇ ਸਾਹਮਣੇ ਨਿਕਲ ਜਾਣਗੇ, ਪਰ ਨਹੀਂ ਨਸੀਬ ਕਿ ਸਤਿਗੁਰ ਦੇ ਕੋਲ ਆ ਕੇ ਬੈਠੀ ਜਾਈਏ, ਨਹੀਂ, ਕਿਉਂਕਿ ਜਿੰਨੇ ਤੱਕ ਉਹ ਭਾਗ ਚੰਗੇ ਨਹੀਂ। ਸਤਿਗੁਰ ਨੇ ਕਿਹਾ ਨਾ, ਕਹਿੰਦੇ ਜੇ ਬੰਦੇ ਕੋਲ ਮੱਤ ਥੋੜ੍ਹੀ ਹੁੰਦੀ ਤੇ ਬੰਦੇ ਕੋਲ ਪੈਸਾ ਹੋਵੇ ਤੇ ਗਵਾ ਲੈਂਦਾ ਹੈ। ਇਸੇ ਤਰ੍ਹਾਂ ਜੇ ਬੰਦੇ ਕੋਲ ਪਰਮਾਤਮਾ ਦੀ ਰਹਿਮਤ ਹੋ ਗਈ, ਸੇਵਾ ਮਿਲਦੀ ਹੈ ਨਾ, ਕਿ ਸੇਵਾ ਵੀ ਗਵਾ ਲੈਂਦੇ ਆ। ਮੱਤ ਥੋੜ੍ਹੀ ਸੇਵ ਗਵਾਈਏ। ਉਹ ਕਿੱਦਾਂ ਹੁੰਦਾ ਕਿ ਮੈਂ ਕਰ ਰਿਹਾ, ਮੈਂ ਅੰਮ੍ਰਿਤ ਵੇਲੇ ਉੱਠਿਆ, ਖਤਮ ਹੋ ਜਾਏਗਾ ਅੰਮ੍ਰਿਤ ਵੇਲਾ। ਉਹ ਜਾ ਕੇ ਸੌ ਦੋ ਸੌ ਬੰਦਿਆਂ ਨੂੰ ਦੱਸਣਾ ਮੈਂ ਤਾਂ ਪੰਜ ਵਜੇ ਗੁਰਦੁਆਰੇ ਚਲੇ ਜਾਣਾ।
ਮੈਂ ਤਾਂ ਆਹ ਕਰਦਾ, ਮੈਂ ਤਾਂ ਆਹ ਕਰਦਾ, ਉਹ ਸਭ ਕੁਝ ਖਤਮ ਹੋ ਜਾਂਦਾ। ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਤੇ ਉਹ ਜਿਹੜੀਆਂ ਚੀਜ਼ਾਂ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਰਹਿਮਤਾਂ ਕੀਤੀਆਂ, ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਜਿਨ ਕੋ ਤੁਮ ਦਇਆ ਕਰ ਮੇਲੋ ਤੇ ਹਰ ਹਰ ਸੇਵ ਲਗਾਨੇ, ਜਨ ਨਾਨਕ ਹਰ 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 ਜਪ ਪ੍ਰਗਟੇ। ਗੁਰੂ ਮਹਾਰਾਜ ਕਹਿੰਦੇ ਜਦੋਂ ਪਰਮੇਸ਼ਰ ਦੇ ਨਾਮ ਨੂੰ ਜਪੋਗੇ ਤਾਂ ਪ੍ਰਗਟ ਹੋ ਜਾਓਗੇ, ਦੁਨੀਆ ਦੇ ਵਿੱਚ ਪ੍ਰਸਿੱਧ ਹੋ ਜਾਓਗੇ। ਲੋਕੀ ਕਿੰਨਾ ਕੁਛ ਕਰਦੇ ਆਪਣੇ ਨਾਮ ਦੇ ਵਾਸਤੇ, ਵੀ ਸਾਡਾ ਨਾਮ ਰਵੇ, ਵੀ ਅਸੀਂ ਇੰਨਾ ਦਾਨ ਦੇਣਾ ਹੈ ਤੇ ਲੋਕੀ ਸਾਡਾ ਨਾਮ ਰੱਖਣਗੇ। ਭਾਈ ਉਹ ਪੱਥਰ ਵੀ ਘਸ ਜਾਂਦੇ ਆ, ਪੱਥਰ ਵੀ ਉਹਦੀ ਵੀ ਉਮਰ ਹੁੰਦੀ ਹੈ। ਹਾਂ, ਜੇ ਨਾਮ ਲਿਖਾਉਣਾ ਤੇ ਕੌਮ ਦੇ ਵਾਸਤੇ ਕੁਝ ਕਰੋ। ਰੋਜ਼ ਅਰਦਾਸ ਹੋਏਗੀ, ਇੱਕ ਗੁਰਦੁਆਰੇ ਵਿੱਚ ਨਹੀਂ, ਲੱਖਾਂ ਹੀ ਗੁਰਦੁਆਰੇ ਆ, ਹੁੰਦੀ ਹੈ ਨਾ ਅਰਦਾਸ ਉਹਨਾਂ ਦੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਦੇ ਚੜੇ, ਆਰਿਆਂ ਨਾਲ ਚਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਕਰਦੇ ਆ ਨਾ ਯਾਦ ਹੁਣ। ਤੇ ਜਿਹੜੀ ਸੇਵਾ ਹੁੰਦੀ ਹੈ ਨਾ, ਉਹ ਵੀ ਸੰਤੋਖੀ ਬੰਦਾ ਕਰ ਸਕਦਾ। ਕੋਈ ਕਵੇ ਨਾ ਵੀ ਮੈਂ ਗੁਰਦੁਆਰੇ ਪੈਸੇ ਦੇਣੇ ਆ, ਜੇ ਬੰਦਾ ਲੋਭੀ ਹੈ ਨਾ, ਉਹਦੇ ਕੋਲ ਛੁੱਟੇਗਾ ਨਹੀਂ। ਸੰਤੋਖੀ ਹੀ ਸੇਵਾ ਕਰਦਾ, ਮੈਂ ਨਹੀਂ ਕਹਿ ਰਿਹਾ। ਗੁਰੂ ਸਾਹਿਬ ਕਹਿੰਦੇ ਸੇਵ ਕੀਤੀ ਸੰਤੋਖਈ, ਜਿਹਨੇ ਸੱਚੋ ਸੱਚ ਧਿਆਇਆ। ਜਿਹੜੇ ਰੱਬ ਦੇ ਨਾਮ ਦੇ ਨਾਲ ਜੁੜੇ ਆ, ਉਹ ਕਹਿੰਦੇ ਮੇਰਾ ਕੁਛ ਨਹੀਂ ਹੈ। ਸਾਡੇ ਇੱਕ ਬਹੁਤ ਗੁਰਮੁਖ ਪਿਆਰੇ ਬਜ਼ੁਰਗ ਕਥਾਵਾਚਕ ਸਨ ਤੇ ਉਹ ਕਥਾ ਕਰਦੇ ਤੇ ਹਰੇਕ ਜਗ੍ਹਾ ਬੋਲਦੇ ਸਨ। ਕਹਿੰਦੇ ਬੰਦਾ ਆਉਂਦਾ ਹੈ ਗੁਰਦੁਆਰੇ, ਅਰਦਾਸ ਕਰਦਾ ਕਿ ਸਤਿਗੁਰੂ ਜੀ ਤਨ ਵੀ ਤੇਰਾ ਹੈ, ਮਨ ਵੀ ਤੇਰਾ ਹੈ, ਧਨ ਵੀ ਤੇਰਾ, ਪਰ ਹੌਲੀ ਦਿਨ ਕਹਿੰਦਾ ਕਬਜ਼ਾ ਮੇਰਾ ਹੈ, ਕਬਜ਼ਾ ਹੀ ਨਹੀਂ ਛੱਡਦਾ। ਮੈਂ ਪੈਸੇ ਤਾਂ ਦੇਣੇ ਆ ਪਰ ਨਾਮ ਮੇਰਾ ਹੀ ਰਹੇਗਾ। ਪੈਸੇ ਤਾਂ ਮੈਂ ਦੇਣੇ ਆ ਗੁਰਦੁਆਰੇ ਪਰ ਨਾਮ ਮੇਰਾ ਰਹੇ, ਕਬਜ਼ਾ ਹੀ ਨਹੀਂ ਛੱਡਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਕਬਜ਼ਾ ਛੱਡ ਦਿਓ, ਹੈ ਆਪਣਾ ਕੁਛ ਵੀ ਨਹੀਂ ਹੈ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਤੇ ਫਿਰ ਗੁਰੂ ਮਹਾਰਾਜ ਕਹਿੰਦੇ ਨਹੀਂ, ਉਹ ਪਰਮੇਸ਼ਰ ਅਕਾਲ ਪੁਰਖ ਹੈ, ਉਹ ਰਹਿਮਤ ਕਰਦਾ ਹੈ। ਆ ਦੇਖੋ ਨਾ, ਕਦੇ ਜਾਓ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ, ਉੱਥੇ ਪੂਰਾ ਐਡਰੈਸ ਲਿਖਿਆ ਹੁੰਦਾ, ਉੱਪਰ ਲਿਖਿਆ ਹੁੰਦਾ ਗੁਪਤ ਸੇਵਾ, ਪੂਰੇ ਪਰਿਵਾਰ ਦਾ ਨਾਮ ਲਿਖ ਕੇ ਪੂਰਾ ਸਾਰਾ ਕੁਝ ਲਿਖਿਆ ਹੁੰਦਾ। ਅੱਗੇ ਤਾਂ ਸੇਵਾ ਪੱਖਿਆਂ ਤੇ ਘੁੰਮਦੀ ਹੁੰਦੀ ਸੀ, ਸੇਵਾ ਕਰਾਈ, ਪੂਰੇ ਖਾਨਦਾਨ ਦੇ ਨਾਮ ਲਿਖੇ ਹੁੰਦੇ ਸੀ, ਟਿਊਬਲਾਈਟਾਂ ਤੇ ਲਿਖੇ ਹੁੰਦੇ ਸੀ। ਤੇ ਮਤਲਬ ਜੇ ਕਦੇ ਸੋਚੋ, ਅਸੀਂ ਇੱਕ ਪੱਖਾ ਦੇ ਕੇ, ਇੱਕ ਟਿਊਬ ਲਾਈਟ ਦੇ ਕੇ, ਇੱਕ ਘੜੀ ਦੇ ਕੇ, ਨਾਮ ਲਿਖ ਕੇ ਗੁਰਦੁਆਰੇ ਵਿੱਚ ਲਾ ਦਿੰਦੇ ਹਾਂ, ਉਹਦੀ ਖੂਬਸੂਰਤੀ ਖਰਾਬ ਕਰਦੇ ਹਾਂ। ਜੇ ਪ੍ਰਮਾਤਮਾ ਨੇ ਇੰਨਾ ਸੋਹਣਾ ਸਰੀਰ ਦਿੱਤਾ, ਸਾਡੇ ਮੱਥੇ ਤੇ ਲਿਖ ਦਿੰਦਾ ਵੀ ਸੇਵਾ ਕਰਾਈ ਵਾਹਿਗੁਰੂ ਨੇ, ਕਿੰਨੇ ਭੈੜੇ ਲੱਗਣੇ ਸੀ ਆਪਾਂ। ਤੇ ਉਹਨੇ ਤਾਂ ਨਹੀਂ ਲਿਖਿਆ ਕਿਤੇ। ਤੇ ਅਸੀਂ ਤਾਂ ਮੈਂ ਮੈਂ ਮੇਰਾ, ਤੇ ਗੁਰੂ ਮਹਾਰਾਜ ਕਹਿੰਦੇ ਕੁਛ ਵੀ ਨਹੀਂ ਤੇਰਾ, ਮਰਨ ਦੀ ਦੇਰ ਹੈ ਤੇ ਸਭ ਕੁਝ ਲੁੱਟਿਆ ਜਾਣਾ ਤੇ ਸਭ ਕੁਝ ਖਤਮ ਹੋ ਜਾਣਾ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਉਹਦੀ ਸੇਵਾ ਵਿੱਚ ਲੱਗੋ, ਉਹਦੀ ਦਇਆ ਨੂੰ ਪ੍ਰਾਪਤ ਕਰੋ। ਜਿਨ ਕੋ ਤੁਮ ਦਇਆ ਕਰ ਮੇਲੋ ਤੇ ਹਰ ਹਰ ਸੇਵ ਲਗਾਨੇ, ਜਨ ਨਾਨਕ ਹਰ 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 ਜਪ ਪ੍ਰਗਟੇ। ਉਹ ਕੌਣ ਪ੍ਰਗਟ ਹੋਇਆ? ਮਤ ਗੁਰਮਤ ਨਾਮ ਸਮਾਨੇ, ਜਿਨ੍ਹਾਂ ਦੀ ਮਤ ਗੁਰਮਤ ਦੀ ਧਾਰਨੀ ਬਣ ਗਈ, ਜਿਹੜੇ ਨਾਮ ਦੇ ਵਿੱਚ ਲੀਨ ਹੋ ਗਏ, ਉਹ ਪ੍ਰਗਟ ਹੋ ਗਏ। ਕਿਹਾ ਨਾ ਗੁਰੂ ਅਰਜਨ ਸਾਹਿਬ ਜੀ ਨੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਲਖੀਨਾ। ਬੁਣਨਾ ਤਨਣਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਸੈਣ ਨਾਈ ਬੁੱਤਕਾਰੀਆਂ, ਉਹ ਘਰ ਘਰ ਸੁਣਿਆ ਹਿਰਦੇ ਵਸਿਆ, ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਰਵਿਦਾਸ ਢਵੰਦਾ ਢੋਰ ਨੀ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵੱਡ ਭਾਗੋ। ਪ੍ਰਗਟ ਹੋ ਗਏ। ਕੌਣ ਹੋਏ? ਨਾਲ ਨਾਲ ਗੁਰੂ ਮਹਾਰਾਜ ਜੀ ਨੇ ਸਾਨੂੰ ਜਵਾਬ ਵੀ ਦਿੱਤੇ ਆ। ਕਹਿੰਦੇ ਜਨ ਨਾਨਕ ਹਰ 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 ਜਪ ਪ੍ਰਗਟੇ, ਉਹ ਜਪ ਕੇ ਪ੍ਰਗਟ ਹੋ ਗਏ, ਸੰਸਾਰ ਦੇ ਵਿੱਚ ਪ੍ਰਸਿੱਧ ਹੋ ਗਏ। ਕੌਣ? ਮਤ ਗੁਰਮਤ, ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਧਾਰਨ ਕੀਤਾ। ਆਪਣੀ ਮੱਤ ਨਾਲ ਕੋਈ ਪ੍ਰਸਿੱਧ ਨਹੀਂ ਹੋਇਆ। ਮਤ ਗੁਰਮਤ ਨਾਮ ਸਮਾਨੇ, ਉਹ ਨਾਮ ਦੇ ਵਿੱਚ ਲੀਨ ਹੋ ਗਏ। ਗੁਰੂ ਮਹਾਰਾਜ ਕਿਰਪਾ ਕਰਨ। ਅਰਦਾਸ ਕਰੀਏ, ਜੋ ਅਰਦਾਸ ਅੱਜ ਗੁਰੂ ਰਾਮਦਾਸ ਜੀ ਨੇ ਕੀਤੀ ਹੈ ਕਿ ਹੇ ਸਤਿਗੁਰੂ ਰਾਮ ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ, ਆਪਣੇ ਸਤਿਗੁਰੂ ਨੂੰ, ਆਪਣੇ ਗੁਰੂ ਨੂੰ ਮੈਂ ਪਰਮੇਸ਼ਰ ਮੰਨਦਾ ਹਾਂ, ਕਿਉਂਕਿ ਹਮ ਮੂੜ ਮੁਗਧ ਅਸ਼ੁੱਧ ਮਤ ਹੋਤੇ, ਅਸੀਂ ਮੂਰਖ ਹਾਂ, ਅਸੀਂ ਮਹਾਮੂਰਖ ਹਾਂ, ਅਸ਼ੁੱਧ ਮਤ ਹੋਤੇ, ਸਾਡੀ ਜਿਹੜੀ ਮੱਤ ਮੈਲੀ ਹੈ। ਗੁਰ ਸਤਿਗੁਰ ਕੇ ਬਚਨ, ਗੁਰੂ ਦੇ ਬਚਨਾਂ ਨਾਲ, ਇੱਥੇ ਦੇਖੋ ਬਚਨ ਦੇ ਨੰਨੇ ਨੂੰ ਸਿਹਾਰੀ ਹੈ ਕਿ ਹੇ ਸਤਿਗੁਰੂ ਜੀ ਦੇ ਬਚਨ ਦੇ ਨਾਲ, ਗੁਰ ਸਤਿਗੁਰ ਕੈ ਬਚਨ ਹਰ ਹਮ ਜਾਣੇ, ਅਸੀਂ ਹਰੀ ਨੂੰ ਜਾਣਦੇ ਹਾਂ। ਕਦੋਂ ਜਾਣਾਂਗੇ? ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਾਂਗੇ। ਬਾਣੀ ਨੇ ਸਾਨੂੰ ਪਰਮੇਸ਼ਰ ਦਾ ਰਸਤਾ ਦੱਸਣਾ, ਸਤਿਗੁਰ ਦੀ ਬਾਣੀ ਨੇ ਕਿਰਪਾ ਕਰਨੀ ਹੈ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ ਹੋਈਆਂ, ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।